ਜਿਹੜਾ ਬੰਦਾ ਕਹਿੰਦਾ ਵੀ ਇਹ ਪਾਣੀ ਸਹੀ ਹੈ, ਅਸੀਂ ਵਾਰ-ਵਾਰ ਕਹਿੰਦੇ ਹਾਂ, ਉਹ ਬੰਦਾ ਕਿਉਂ ਨਹੀਂ ਘੁੱਟ ਪੀਂਦਾ ਆ ਕੇ? ਉਹਨਾਂ ਨੇ ਹਵਾ, ਧਰਤੀ, ਪਾਣੀ ਬਚਾਉਣ ਦੀ ਗੱਲ ਕੀਤੀ ਹੈ। ਅੱਜ ਦੇਖ ਬੁੱਢਾ ਦਰਿਆ ਦਿਖ ਨਹੀਂ ਰਿਹਾ ਜੀ, ਅੱਜ ਹਜ਼ਾਰਾਂ ਲੋਕ ਕੁਰਲਾ ਰਹੇ ਨੇ।
ਮੁੱਦਾ ਮੈਂ ਲੁਧਿਆਣੇ ਦਾ, ਗੰਦੀ ਸਿਆਸਤ ਖਾਣੇ ਦਾ। ਮੁੱਦਾ ਮੈਂ ਲੁਧਿਆਣੇ ਦਾ, ਗੰਦੀ ਸਿਆਸਤ ਖਾਣੇ ਦਾ। ਇਹ ਲੋਕ ਜ਼ਿੰਮੇਵਾਰ ਮੇਰੇ, ਜਿੰਨਾ ਕੀਤਾ ਮੈਨੂੰ ਤਬਾਹ। ਹੁਣ ਕਹਿੰਦੇ ਬੁੱਢਾ, ਹੁਣ ਕਹਿੰਦੇ ਬੁੱਢਾ, ਹੁਣ ਕਹਿੰਦੇ ਬੁੱਢਾ ਨਾਲਾ ਮੈਨੂੰ ਕਦੇ ਕਹਿੰਦੇ ਸੀ ਦਰਿਆ। ਹੁਣ ਕਹਿੰਦੇ ਬੁੱਢਾ ਨਾਲਾ ਮੈਨੂੰ ਕਦੇ ਕਹਿੰਦੇ ਸੀ ਦਰਿਆ।
ਉਹ ਇਹ ਪਹਿਲਾਂ ਜਾ ਕੇ ਇੰਦਰਾ ਗਾਂਧੀ ਕਨਾਲ ਜਾਂਦਾ, ਫਿਰ ਇਹ 10 ਡਿਸਟ੍ਰਿਕਟ ਰਾਜਸਥਾਨ ਦੇ, ਨਾਲ ਹੀ ਸਰਹੰਦ ਫੀਡਰ ਹੈ, ਉਹ ਸਦਰਨ ਪੰਜਾਬ ਦੇ 7 ਡਿਸਟ੍ਰਿਕਟ। ਤੇ ਇਹ ਤਕਰੀਬਨ 2 1.75 ਕਰੋੜ ਬੰਦਿਆਂ ਨੂੰ, ਕਿਉਂਕਿ ਉੱਥੇ ਲੋਕ ਉਹਨਾਂ ਦਾ ਪਾਣੀ ਖਾਰਾ ਹੈ, ਉਹ ਪਾਣੀ ਇਹਨੂੰ ਪੀਣ ਲਈ ਇਸਤੇਮਾਲ ਕਰਦੇ ਆ ਤੇ ਪੀਣ ਵਾਲੇ ਪਾਣੀ ਦੇ ਨਾਲ ਨਾਲ ਉਹ ਫਸਲਾਂ ਲਾਉਂਦੇ ਆ। ਫਸਲਾਂ 'ਚ ਇਹਦਾ ਪਾਣੀ ਬਹੁਤ ਆਉਂਦਾ। ਜਿਵੇਂ ਹੁਣ ਤੁਸੀਂ ਦੇਖੋਗੇ ਆਹ ਆਪਣੀਆਂ ਜਿਹੜੀਆਂ ਇੱਥੇ ਵੈਜੀਟੇਬਲ ਲੱਗੀਆਂ, ਜਿਹੜੀ ਵੀ ਕੋਈ ਮੂਲੀ, ਗਾਜਰ, ਪੱਤਾ, ਜਿਹੜੀ ਚੀਜ਼ 'ਚ ਪਾਣੀ ਜ਼ਿਆਦਾ ਹੁੰਦਾ ਉਹ ਖਿੱਚਦਾ ਤੇ ਉਹ ਫਿਲਟਰ ਵੀ ਨਹੀਂ ਹੁੰਦਾ।
ਕਦੇ ਵੇਲਾ ਇੰਨਾ ਸਾਫ਼ ਸੀ ਮੈਂ, ਲੋਕੀ ਪੀਂਦੇ ਮੇਰਾ ਪਾਣੀ ਸੀ। ਦੂਰੋਂ ਤੱਕ ਭੱਜੇ ਆਉਂਦੇ ਸੀ, ਨਾਲੇ ਵਿੱਚ ਲਾਉਂਦੇ ਤਾਰੀ ਸੀ। ਇਹੀ ਲੋਕ ਨਾ
ਸਾਡੇ ਬਜ਼ੁਰਗ ਦੱਸਦੇ ਵੀ ਚੇਤ ਚੌਦੇ ਦਾ ਮੇਲਾ ਲੱਗਦਾ ਸੀ, ਸਾਡੇ ਬਹੁਤ ਭਰਦਾ ਸੀ, ਠੋਕਰਾਂ ਭੱਜਦੇ ਬੰਦੇ ਨਹਾਉਂਦੇ ਸੀ।
ਇਹੀ ਲੋਕ ਨਾ ਵੇਖਣ ਮੇਰੇ ਵੱਲ, ਪਰ ਹੋ ਜਾਂਦੇ ਪਰਾਂ। ਹੁਣ ਕਹਿੰਦੇ ਬੁੱਢਾ, ਹੁਣ ਕਹਿੰਦੇ ਬੁੱਢਾ, ਹੁਣ ਕਹਿੰਦੇ ਬੁੱਢਾ ਨਾਲਾ ਮੈਨੂੰ ਕਦੇ ਕਹਿੰਦੇ ਸੀ ਦਰਿਆ। ਹੁਣ ਕਹਿੰਦੇ ਬੁੱਢਾ ਨਾਲਾ ਮੈਨੂੰ ਕਦੇ ਕਹਿੰਦੇ ਸੀ ਦਰਿਆ।
ਤੁਸੀਂ ਗੰਨਾ ਚੱਕ ਲਓ, ਕੋਈ ਵੀ ਫਸਲ ਲੈ ਲਓ, ਉਹਦੇ 'ਚ ਬੁੱਢੇ ਨਾਲੇ ਦਾ ਸਵਾਦ ਆਊ। ਫਸਲ ਅਸੀਂ ਸਾਗ ਨਹੀਂ ਇੱਥੋਂ ਦਾ ਖਾ ਸਕਦੇ, ਮੂਲੀ ਇੱਥੋਂ ਦੀ ਨਹੀਂ ਖਾ ਸਕਦੇ, ਸਲੂਣਾ ਬਣਦਾ ਬੁੱਢੇ ਨਾਲੇ ਦਾ, ਇੰਨਾ ਇਹਦੇ 'ਚ ਪ੍ਰਭਾਵ ਪਿਆ ਜੀ। ਪਾਣੀ ਸਾਡਾ ਪਾਣੀ ਬੋਰਵੈਲ ਦਾ ਚੈੱਕ ਕਰਕੇ ਦੇਖ ਲਓ, 70-80 ਫੁੱਟ ਤੱਕ ਤਾਂ ਇਹਦੀ ਮਾਰ ਪੂਰੀ ਪਹੁੰਚੀ ਹੋਈ ਹੈ।